ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬਾਰਡਰ ਦੇ ਉੱਪਰ, ਖਨੌਰੀ ਬਾਰਡਰ ਪਰ ਲੰਗਰ ਚੱਲ ਰਹੇ ਹਨ ਤੇ ਲਗਾਤਾਰ ਬੀਬੀਆਂ ਇੱਥੇ ਲੰਗਰ ਪ੍ਰਸ਼ਾਦਾ ਬਣਾ ਰਹੀਆਂ ਹਨ, ਸੰਗਤਾਂ ਲੰਗਰ ਛਕ ਰਹੀਆਂ ਹਨ। ਤੁਸੀਂ ਦੇਖ ਸਕਦੇ ਆ, ਐਨ ਸਿਰੇ ਪਰ ਇਹ ਤੇ ਬਠਿੰਡੇ ਵਾਲਿਆਂ ਦਾ ਲੰਗਰ ਲੱਗਿਆ ਵਾ, ਰੇਸ਼ਮ ਸਿੰਘ ਯਾਤਰੀ ਜੀ। ਤੁਹਾਨੂੰ ਸਾਰਾ ਇੱਧਰ ਸਾਰੇ ਦਿਖਾ ਦਿੰਦੇ ਆ। ਹੋਰ ਜੀ ਪ੍ਰਧਾਨ ਜੀ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਕੀ ਵਿਚਾਰ ਦੱਸਦੇ, ਦੱਸੋ, ਮਾੜਾ ਮੋਟਾ ਵਿਚਾਰ ਕਰੋ।
ਵਿਚਾਰ ਤਾਂ ਜੀ ਅੱਜ ਜਿਹੜੇ ਸਾਡੇ ਪ੍ਰਧਾਨ ਜੀ ਹੈ, ਉਹਨਾਂ ਬਾਰੇ ਅੱਜ ਅਰਦਾਸ ਦਿਵਸ ਦੇ ਨੇ, ਜੋ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਅਰਦਾਸ ਅਸੀਂ ਕਰਾ ਰਹੇ ਹਾਂ। ਸੋ ਸਾਰੇ ਹੀ ਪਿੰਡਾਂ ਦੇ ਵਿੱਚ ਤੇ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਪਾਠ ਕਰੇ ਗਏ ਆ। ਤੇ ਕਈ ਜਿਵੇਂ ਕੱਲ੍ਹ ਵੀ ਸਾਡਾ ਮਰਨ ਵਰਤ ਸੀਗਾ, ਯਾਨੀ ਜਿਵੇਂ ਭੁੱਖ ਹੜਤਾਲ ਸੀਗੀ, ਤੇ ਉਹ ਸਾਰੇ ਪਿੰਡਾਂ ਦੇ ਵਿੱਚ ਵੀ ਕਾਫੀ ਭੁੱਖ ਹੜਤਾਲ ਰੱਖੀ ਤੇ ਸਾਡੇ ਪੰਡਾਲ ਦੇ ਵਿੱਚ ਵੀ, ਇੱਥੇ ਧਰਨੇ ਦੇ ਵਿੱਚ ਵੀ ਸਾਰਿਆਂ ਨੇ ਕੱਲ੍ਹ ਭੁੱਖ ਹੜਤਾਲ ਰੱਖੀ। ਸੋ ਇਸੇ ਕਰਕੇ ਕੱਲ੍ਹ ਅੱਜ ਜਿਹੜੀ ਅਰਦਾਸ ਦਾ ਜਿਹੜਾ ਦਿਨ ਸੀਗਾ, ਉਹ ਸਾਰੇ ਪਿੰਡਾਂ 'ਚ ਅਰਦਾਸ ਕਰੀ ਹੈ। ਤੇ ਜਿਹੜਾ ਆਹ ਲੰਗਰ ਚੱਲ ਰਿਹਾ ਸਾਡਾ ਬਠਿੰਡੇ ਜ਼ਿਲ੍ਹੇ ਵੱਲੋਂ ਲੰਗਰ ਹੈ, ਪਰ ਇੱਥੇ ਸੰਗਤਾਂ ਅਸੀਂ ਕਿਸੇ ਨੂੰ ਰੋਕਿਆ ਨਹੀਂ, ਕੋਈ ਵੀ ਆ ਜਾਓ, ਗੁਰੂ ਕਾ ਲੰਗਰ ਹੈ। ਤੇ ਇਸੇ ਕਰਕੇ ਅਸੀਂ ਲੰਗਰ ਜਿਹੜਾ ਅੱਜ ਸਾਡੇ ਕੋਲ ਬਹੁਤ ਤਾਦਾਦ ਦੇ ਵਿੱਚ ਇਕੱਠ ਹੋਇਆ ਤੇ ਜਿਹੜਾ ਇਕੱਠ ਹੈ ਦਿਨੋਂ ਦਿਨ ਵੱਧਦਾ ਤੁਰਿਆ ਜਾਂਦਾ। ਤੇ ਪਿੰਡਾਂ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਵੱਧ ਤੋਂ ਵੱਧ ਖਨੌਰੀ ਮੋਰਚੇ 'ਚ ਪਹੁੰਚੋ, ਜਿਹੜਾ ਕਿ ਆਪਣਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲਾ ਆਪਣੀ ਜ਼ਿੰਦਗੀ ਕਿਸਾਨਾਂ ਦੀ ਖਾਤਰ ਦਾਅ ਤੇ ਲਾਈ ਬੈਠਾ ਹੈ। ਉਹਦੀ ਜ਼ਿੰਦਗੀ ਦੀ ਅਰਦਾਸ ਕਰਦੇ ਹੋਏ ਤੇ ਨਾਲ ਨਾਲ ਇੱਧਰ ਵੀ ਵੀਰਾ ਘੱਤ ਕੇ ਧਰਨੇ ਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ। ਤੇ ਤੁਸੀਂ ਸੁਣਿਆ ਰਣਜੀਤ ਸਿੰਘ ਪ੍ਰਧਾਨ ਕੋਲੋਂ, ਬਠਿੰਡੇ ਵਾਲਿਆਂ ਕੋਲੋਂ ਕਿ ਇੱਥੇ ਭਾਈ ਮੋਰਚੇ ਦੇ ਵਿੱਚ ਪਹੁੰਚੋ। ਦੇਖੋ ਇੱਥੇ ਲੰਗਰ ਜੋ ਕਿ ਲਗਾਤਾਰ ਚੱਲ ਰਹੇ ਨੇ, ਬੀਬੀਆਂ ਇੱਧਰ ਲੰਗਰ ਬਣਾ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਆ ਇੱਧਰ ਦੁੱਧ ਦੀ ਸੇਵਾ ਚੱਲ ਰਹੀ ਹੈ, ਬਾਪੂ ਸਾਡਾ ਦੁੱਧ ਦਾ। ਹੋਰ ਪੂਰੀਆਂ ਨਿਰੰਤਰ ਸੇਵਾ ਸਾਡੀਆਂ ਜਿਹੜੀਆਂ ਚੱਲ ਰਹੀਆਂ ਬੀਬੀਆਂ ਨੇ। ਲੰਗਰ ਪਾਣੀ ਜਿਹੜਾ ਐਨ ਆਟਾ ਵੀ ਚੱਲ ਰਿਹਾ, ਦੇਖੋ ਨੇ ਬੀਬੀਆਂ ਬੈਠੀਆਂ, ਤੁਸੀਂ ਦੇਖ ਸਕਦੇ ਆ। ਲੰਗਰ ਬਠਿੰਡੇ ਸੰਗਤ ਵੱਲੋਂ ਇਹ ਲੰਗਰ ਹੈ ਤੇ ਇੱਧਰ ਸਾਰਾ ਹੀ ਲੰਗਰ ਦਾ ਪੂਰਾ ਪ੍ਰਬੰਧ ਜਿਹੜਾ ਇਹ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਆ ਬਠਿੰਡਾ ਜੋ ਕਿ ਇਹ ਸਾਰੇ ਕਿਸਾਨ ਯੂਨੀਅਨ ਦੇ ਸਾਰੇ ਇੱਥੇ ਬਠਿੰਡੇ ਵਾਲੇ ਆ, ਇਹਨਾਂ ਨੇ ਇਹ ਆਪਣਾ ਪਾਣੀ ਦਾ ਵੀ, ਲੰਗਰ ਦਾ ਵੀ, ਸਾਰੇ ਕਾਸੇ ਦਾ ਪ੍ਰਬੰਧ ਹੈ। ਤੇ ਤੁਸੀਂ ਦੇਖ ਸਕਦੇ ਆ ਸਾਰੇ ਲੰਗਰ ਪਾਣੀ ਜਿੱਕਣਾ ਮਰਜ਼ੀ ਛਕੋ, ਸਾਰੀ ਸੰਗਤਾਂ ਵਾਸਤੇ ਲੰਗਰ ਖੁੱਲ੍ਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।